Rohani Nagri channel ਤੇ welcome ਹੈ ਸਾਰੇ ਹੀ ਸਤਿਕਾਰਯੋਗ ਦੋਸਤਾਂ ਦਾ। ਸੋ ਦੋਸਤੋ, ਅੱਜ ਨਾਹਰ ਸਿੰਘ ਵੀਰ ਜੀ ਦਾ ਜੋ ਕਿ ਕਲਮਾ ਮੰਤਰ ਪਾਠ ਲੈ ਕੇ ਹਾਜ਼ਰ ਹੋਏ ਹਾਂ। ਨਾਹਰ ਸਿੰਘ ਵੀਰ ਜਿਹਦੇ ਲਈ ਆਪਾਂ ਸਭ ਜਾਣਦੇ ਹਾਂ ਕਿ ਨਾਹਰ ਸਿੰਘ ਵੀਰ ਉਂਝ ਗੁੱਗਾ ਜਾਹਰ ਪੀਰ ਜੀ ਦੇ ਨਾਲ ਵੀ ਚੱਲਦੇ ਨੇ, ਜੋ ਕਿ ਜਿਨ੍ਹਾਂ ਦਾ ਇਹ ਮੰਤਰ ਪਾਠ ਕਿਸੇ ਵੀ ਤਰ੍ਹਾਂ ਦਾ ਕੀਤਾ ਕਰਾਇਆ ਹੋਵੇ, ਨਾਹਰ ਸਿੰਘ ਵੀਰ ਜੀ ਇੱਦਾਂ ਦੇ ਕੰਮਾਂ ਦੇ ਫੱਟੇ ਚੱਕਦੇ ਨੇ। ਨਾਹਰ ਸਿੰਘ ਵੀਰ ਨੂੰ ਜਿਨ੍ਹਾਂ ਨੇ ਸਿੱਧ ਕੀਤਾ ਹੁੰਦਾ, ਕਿਤੇ ਵੀ ਦੂਰ ਦੁਰਾਡੇ ਭੇਜ ਵੀ ਦਿੰਦੇ ਨੇ। ਨਾਹਰ ਸਿੰਘ ਜੀ ਹਰ ਕੰਮ ਕਰਕੇ ਆ ਕੇ ਦੱਸ ਵੀ ਦਿੰਦੇ ਨੇ, ਲੇਕਿਨ ਨਾਹਰ ਸਿੰਘ ਜੀ ਦੇ ਕੋਲੋਂ ਕੋਈ ਵੀ ਕੰਮ ਅੜ ਨਹੀਂ ਸਕਦਾ। ਵੱਡੇ ਤੋਂ ਵੱਡੇ ਕੰਮ ਕੀਤਾ ਕਰਾਇਆ ਹੋਵੇ, ਲੱਗਾ ਲਗਾਇਆ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਰੁੰਨ ਪੀੜ ਹੋਵੇ, ਨਾਹਰ ਸਿੰਘ ਵੀਰ ਇਹੋ ਜਿਹੇ ਕੰਮਾਂ ਦੇ ਵਿੱਚ ਸਾਰੇ ਕੰਮ ਕਰਦੇ ਨੇ। ਗੱਦੀ ਵਾਲੇ ਵੀਰਾਂ ਲਈ ਵੀ ਬਹੁਤ ਵਧੀਆ ਗੱਲ ਆ, ਲੇਕਿਨ ਘਰ ਦੇ ਵਿੱਚ ਰਹਿਣ ਵਾਲੇ ਨੂੰ ਵੀ ਕਿਸੇ ਨੇ ਕਰਨਾ ਹੋਵੇ ਤਾਂ ਕਰ ਸਕਦਾ ਆ, ਲੇਕਿਨ ਦੱਸੇ ਹੋਏ ਤਰੀਕੇ ਦੇ ਨਾਲ, ਵਿਧੀ ਦੇ ਨਾਲ ਹੀ ਇਹਦਾ ਕਾਰਜ ਜੋ ਵੀ ਸਿੱਧੀ ਕਰਨੀ ਹੈ ਕਰ ਸਕਦੇ ਹਾਂ। ਦੋਸਤੋ, ਜੋ ਕਿ ਨਾਹਰ ਸਿੰਘ ਵੀਰ ਜੀ ਦੇ ਕਲਮੇ ਮੰਤਰ ਪਾਠ ਨੂੰ ਸਿੱਧ ਕਰਨੇ ਦੇ ਲਈ ਆਪਾਂ ਨੂੰ ਇਕਤਾਲੀ ਦਿਨ ਦਾ ਸਮਾਂ ਚਾਹੀਦਾ ਹੈ। ਇਕਤਾਲੀ ਦਿਨ ਦੇ ਲਈ ਆਪਾਂ ਨੂੰ ਰੋਜ਼ਾਨਾ ਜਿਹੜਾ ਪਾਠ ਕਰਨਾ ਪਵੇਗਾ। ਜੇਕਰ ਆਪਾਂ ਇੱਕ ਸੌ ਅੱਠ ਮਣਕੇ ਦੀ ਮਾਲਾ ਤੇ ਵੀ ਕਰਦੇ ਹਾਂ, ਘੱਟ ਤੋਂ ਘੱਟ ਪੰਜ ਮਾਲਾ ਦਾ ਜਾਪ ਜ਼ਰੂਰ ਹੋਣਾ ਚਾਹੀਦਾ। ਜਿਸ ਸਮੇਂ ਆਪਾਂ ਇੱਕ ਦਿਨ ਪਹਿਲੇ ਦਿਨ ਤੋਂ ਜਾਪ ਸ਼ੁਰੂ ਕਰ ਲਿਆ, ਉਸੇ ਹੀ ਟਾਈਮ ਤੋਂ ਦੂਸਰੇ ਦਿਨ ਵੀ ਉਸੇ ਹੀ ਟਾਈਮ ਤੋਂ ਹਰ ਰੋਜ਼ ਜਾਪ ਕਰਨਾ ਸ਼ੁਰੂ ਕਰਨਾ ਹੈ। ਦੋਸਤੋ, ਪਾਠ ਕਰਨੇ ਦੇ ਲਈ ਜਿਹੜੀ ਤੁਹਾਡੇ ਕੋਲ ਮਾਲਾ ਹੋਣੀ ਚਾਹੀਦੀ ਹੈ, ਉਹ ਲਾਲ ਹਕੀਕੀ ਹੋਵੇ ਜਾਂ ਲਾਲ ਰੰਗ ਦੀ ਹੋਣੀ ਜ਼ਰੂਰੀ ਹੈ। ਮਾਲਾ ਲਾਲ ਰੰਗ ਦੀ ਹੋਣੀ ਚਾਹੀਦੀ ਹੈ। ਆਸਣ ਤੁਹਾਡਾ ਲਾਲ ਰੰਗ ਦਾ ਹੋਣਾ ਚਾਹੀਦਾ। ਪੂਰਬ ਦਿਸ਼ਾ ਵੱਲ ਮੂੰਹ ਕਰਕੇ ਬੈਠਣਾ ਹੈ ਤੇ ਨਾਲ ਦੀ ਨਾਲ ਅਗਰਬੱਤੀ ਲਾਉਣੀ ਹੈ, ਜਲ ਰੱਖਣਾ ਕੋਲ ਲਾਜ਼ਮੀ ਤੇ ਲੋਹਬਨ ਦੀ ਧੂਣੀ ਵੀ ਜਿੰਨਾ ਚਿਰ ਪਾਠ ਕਰੀ ਜਾਣਾ ਤੇ ਨਾਲ ਦੀ ਨਾਲ ਧੁਖਾਈ ਜਾਣੀ ਹੈ। ਹਰ ਰੋਜ਼ ਇਸ਼ਨਾਨ ਕਰਕੇ ਹੀ ਪਾਠ ਤੇ ਬੈਠਣਾ ਹੈ, ਜਤ ਸਤ ਕਾਇਮ ਰੱਖਣਾ ਹੈ ਤੇ ਨਾਲ ਦੀ ਨਾਲ ਇਹ ਹੈ ਕਿ ਜਿੰਨੇ ਦਿਨ ਜਾਣੀ ਇਕਤਾਲੀ ਦਿਨ ਹੀ ਧਰਤੀ ਤੇ ਹੀ ਬਿਸਤਰਾ ਰੱਖਣਾ, ਧਰਤੀ ਤੇ ਹੀ ਸੌਣਾ ਹੈ। ਦੋਸਤੋ, ਜਲ ਤਾਂ ਜ਼ਰੂਰ ਰੱਖਣਾ ਹੀ ਕੋਲ ਤੇ ਸਰ੍ਹੋਂ ਦੇ ਤੇਲ ਦਾ ਚਿਰਾਗ ਕਰਕੇ ਕੜਾਹ ਪ੍ਰਸ਼ਾਦ, ਲੱਡੂ, ਪਤਾਸੇ ਇਹ ਪ੍ਰਸ਼ਾਦ ਰੱਖ ਕੇ ਪਹਿਲੇ ਦਿਨ ਸ਼ੁਰੂ ਕਰਨਾ ਹੈ।
ਤੇ ਹਰ ਰੋਜ਼ ਬੇਸ਼ੱਕ ਪਤਾਸੇ ਹੀ ਰੱਖ ਲਏ, ਸਵੇਰੇ ਵਧਾ ਦਿੱਤੇ ਪਤਾਸੇ ਹੀ ਰੱਖ ਲਏ, ਲੇਕਿਨ ਪਹਿਲੇ ਦਿਨ ਲੱਡੂ, ਕੜਾਹ, ਪਤਾਸੇ ਇਹ ਸਾਰਾ ਪ੍ਰਸ਼ਾਦ ਭੋਗ ਰੱਖਣਾ ਹੈ। ਇਹ ਭੋਗ ਪ੍ਰਸ਼ਾਦ ਜੋ ਵੀ ਤੁਸੀਂ ਰੱਖਣਾ ਹੈ, ਦੂਸਰੇ ਦਿਨ ਇਹ ਭੋਗ ਪ੍ਰਸ਼ਾਦ ਕਿਤੇ ਜਲ ਦੇ ਕਿਨਾਰੇ ਤੇ ਵੀ ਰੱਖ ਸਕਦੇ ਹਾਂ ਜਾਂ ਕਿਸੇ ਦਰਖਤ ਦੇ ਥੱਲੇ ਵੀ ਰੱਖ ਸਕਦੇ ਹਾਂ ਉਜਾੜ ਦੇ ਵਿੱਚ ਜਾ ਕੇ। ਇਸ ਗੱਲ ਦਾ ਧਿਆਨ ਰੱਖਣਾ ਹੈ। ਸੋ ਦੋਸਤੋ, ਜਾਪ ਕਰਦਿਆਂ ਕਰਦਿਆਂ ਤੁਹਾਡੇ ਕੋਲ ਕੋਈ ਫਕੀਰ ਆਉਂਦਾ ਹੈ ਤਾਂ ਉਹਨੂੰ ਲਾਲ ਰੰਗ ਦੇ ਵਸਤਰ ਦਾਨ ਕਰ ਸਕਦੇ ਹਾਂ, ਕਰਨੇ ਚਾਹੀਦੇ ਆ। ਤੇ ਨਾਲ ਦੀ ਨਾਲ ਇਹ ਜ਼ਰੂਰੀ ਆ ਕਿ ਜਾਪ ਕਰਦਿਆਂ ਕਰਦਿਆਂ ਨਾਹਰ ਸਿੰਘ ਵੀਰ ਦੇ ਤੁਹਾਨੂੰ ਦਰਸ਼ਨ ਹੋ ਸਕਦੇ ਆ, ਪਾਠ ਕਰਦਿਆਂ ਕਰਦਿਆਂ ਵੀ ਹੋ ਸਕਦੇ ਆ, ਰਾਤ ਨੂੰ ਸੁਪਨੇ ਦੇ ਵਿੱਚ ਵੀ ਹੋ ਸਕਦੇ ਆ। ਲੇਕਿਨ ਜੇਕਰ ਤੁਹਾਨੂੰ ਪਾਠ ਕਰਦਿਆਂ ਕਰਦਿਆਂ ਦਰਸ਼ਨ ਹੋ ਜਾਂਦੇ ਆ ਜਾਂ ਸੁਪਨੇ ਦੇ ਵਿੱਚ ਦਰਸ਼ਨ ਹੋ ਜਾਂਦੇ ਆ ਤਾਂ ਤੁਹਾਡਾ ਇਹ ਕਲਮਾ ਮੰਤਰ ਪਾਠ ਸਿੱਧ ਹੋ ਜਾਵੇਗਾ। ਜਿਸ ਵੇਲੇ ਇਹ ਕਲਮਾ ਤੁਹਾਡਾ ਸਿੱਧ ਹੋ ਜਾਂਦਾ ਤਾਂ ਤੁਸੀਂ ਇਸ ਕਲਮੇ ਨੂੰ ਪੜ੍ਹ ਕੇ ਜਲ ਵੀ ਦੇ ਸਕਦੇ ਹੋ, ਇਸ ਕਲਮੇ ਨੂੰ ਪੜ੍ਹ ਕੇ ਜਲ ਦੇ ਸਕਦੇ ਹੋ। ਕਿਸੇ ਤਰ੍ਹਾਂ ਦੇ ਵੀ ਕੋਈ ਰੋਗ ਹੋਵੇ, ਕੋਈ ਕੀਤਾ ਕਰਾਇਆ ਹੋਵੇ, ਕੋਈ ਲੱਗਾ ਲਗਾਇਆ ਹੋਇਆ ਹੋਵੇ, ਕਿਸੇ ਵੀ ਤਰ੍ਹਾਂ ਦੀ ਇੱਦਾਂ ਦੀ ਕੋਈ ਪ੍ਰੋਬਲਮ ਹੋਵੇ, ਇੱਦਾਂ ਦੀ ਮੁਸ਼ਕਲ ਹੋਵੇ, ਤਾਂ ਜਿਹਦੇ ਲਈ ਇਹ ਤੁਹਾਡਾ ਇਸ ਮੰਤਰ ਦੇ ਨਾਲ ਜਲ ਪੜ੍ਹ ਕੇ ਦਿੱਤਾ ਹੋਇਆ ਵੀ ਕੰਮ ਕਰੇਗਾ। ਸੋ ਦੋਸਤੋ, ਹੁਣ ਆਪਾਂ ਉਹ ਨਾਹਰ ਸਿੰਘ ਵੀਰ ਜੀ ਦਾ ਮੰਤਰ ਪਾਠ ਕਲਮਾ ਪਹਿਲਾਂ ਸੁਣ ਲਈਏ। ਉਸ ਨੂੰ ਚੰਗੀ ਤਰ੍ਹਾਂ ਕੰਠ ਕਰਨਾ ਹੈ, ਕੰਠ ਕਰਕੇ ਹੀ ਸਿੱਧੀ ਵੱਲ ਨੂੰ ਤੁਰਨਾ ਹੈ। ਜਿਸ ਵੇਲੇ ਤੁਹਾਡੇ ਕੰਠ ਹੋ ਗਿਆ, ਫਿਰ ਇਸ ਕਲਮੇ ਮੰਤਰ ਪਾਠ ਦੀ ਤੁਸੀਂ ਸਿੱਧੀ ਕਰ ਸਕਦੇ ਹੋ ਦੱਸੀ ਹੋਈ ਵਿਧੀ ਦੇ ਅਨੁਸਾਰ। ਆਓ ਨਾਹਰ ਸਿੰਘ ਵੀਰ ਯੋਧੇ, ਜੋ ਵੀ ਮੰਨੇ ਉਹਦਾ ਹੋ ਜਾਏ, ਚੋਰ ਉਚੱਕੇ ਕੋ ਘੇਰ ਲਿਆਏ, ਮੜੀ ਮਸਾਣੀ ਫੇਰ ਲਿਆ, ਮੁੱਲਾਂ ਮਲਾਣਿਆਂ ਦਾ ਕੀਤਾ ਕਰਾਇਆ, ਲੱਗਿਆ ਲਗਾਇਆ ਦੱਬਿਆ ਦਬਾਇਆ, ਸਾੜਿਆ ਫੂਕਿਆ ਨਦੀ ਰੜਾਇਆ, ਬੰਨ੍ਹ ਕੇ ਹਾਜ਼ਰ ਕਰ ਦੁਹਾਈ ਬਾਬੇ ਵਡਭਾਗ ਸਿੰਘ ਦੀ, ਚੱਲੇ ਮੰਤਰ ਫੁਰੇ ਵਾਚਾ, ਵੇਖਾਂ ਨਾਹਰ ਸਿੰਘ ਵੀਰ ਤੇਰੀ ਹਾਜ਼ਰੀ ਪਹਿਰੇ ਦਾ ਤਮਾਸ਼ਾ। ਸੋ ਦੋਸਤੋ, ਇਹ ਨਾਹਰ ਸਿੰਘ ਵੀਰ ਜੀ ਦਾ ਕਲਮਾ ਮੰਤਰ ਪਾਠ ਹੈ, ਜਿਹਨੂੰ ਦੱਸੀ ਹੋਈ ਵਿਧੀ ਦੇ ਅਨੁਸਾਰ ਸਿੱਧ ਕਰਨਾ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਜਲਦੀ ਹੀ ਇੱਕ ਨਵੇਂ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ ਦੀ।